ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਰਗੁਣ ਸਰੂਪ ਦੀ ਕਰਨੀ ਹੈ। ਮਹਾਰਾਜ ਦੀ ਬੀੜ ਸਰਗੁਣ ਸਰੂਪ, ਪਰ ਬਾਣੀ ਦੇ ਵਿੱਚ ਜਿਹੜਾ ਨੂਰ ਹੈ, ਜੋ ਫਿਲਸਫਾ ਹੈ, ਜੋ ਸਿਧਾਂਤ ਹੈ, ਜੋ ਰਸ ਹੈ, ਜੋ ਅਨਹਦ ਨਾਦ ਹੈ, ਬਾਣੀ ਦੇ ਜਿਹੜਾ ਪਰਮ ਪ੍ਰਕਾਸ਼ ਹੈ, ਉਹਦੀ ਕੀ ਸੇਵਾ ਕਰੋਗੇ? ਤੇ ਜਪਣਾ ਪੈਣਾ, ਉਹਦੀ ਕੋਈ ਸੇਵਾ ਦੀ ਲੋੜ ਨਹੀਂ। ਉਹਦੀ ਕੀ ਸੇਵਾ ਕਰੋਗੇ? ਸਰਗੁਣ ਸਰੂਪ ਦੀ ਸੇਵਾ ਹੈ, ਨਿਰਗੁਣ ਦਾ simran ਹੈ, ਸੰਸਾਰ ਦੀ ਸੇਵਾ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਕੁਝ ਹਿੱਸਾ ਸੰਸਾਰ ਦਾ, ਜਿਵੇਂ Parmatma ਕੁਝ ਸੰਸਾਰੀ ਹੈ, ਅਗਰ ਗੁਰੂ ਗੁਰੂ ਕੁਝ ਸੰਸਾਰੀ ਨਾ ਹੋਵੇ ਤਾਂ ਸੰਸਾਰ ਵਿੱਚ ਜਿਹੜੇ ਖੜੇ ਨੇ ਉਹ ਨਿਰੰਕਾਰ ਤੱਕ ਪਹੁੰਚਣਗੇ ਤੇ ਕਿਸ ਤਰ੍ਹਾਂ ਪਹੁੰਚਣਗੇ? ਇਸ ਵਾਸਤੇ ਗੁਰੂ ਦਾ ਕੁਝ ਹਿੱਸਾ ਸੰਸਾਰੀ ਹੈ। ਜਿਵੇਂ ਪੁੱਲ ਉਰਾਰ ਵੀ ਹੈ ਤੇ ਪਾਰ ਵੀ ਹੈ, ਪੁੱਲ ਦੋਵੇਂ ਪਾਸੇ ਨਦੀ ਦੇ, ਤੇ ਜੇ ਉਰਾਰਲੇ ਪਾਸੇ ਪੁੱਲ ਦਾ ਹਿੱਸਾ ਨਾ ਹੋਵੇ ਤੇ ਜਿਹੜੇ ਉਰਾਰ ਖੜੇ ਨੇ ਕਿਸ ਤਰ੍ਹਾਂ ਪਾਰ ਹੋਣਗੇ? ਤਾਂ ਗੁਰੂ ਕੁਝ ਸੰਸਾਰੀ ਹੈ, ਗੁਰੂ ਦਾ ਇੱਕ ਹਿੱਸਾ ਨਿਰੰਕਾਰ ਨਾਲ ਜੁੜਿਆ ਹੈ, ਇੱਕ ਹਿੱਸਾ ਸੰਸਾਰ ਨਾਲ ਜੁੜਿਆ ਹੈ। ਗੁਰੂ ਸੰਸਾਰੀ ਰੂਪ ਧਾਰਨ ਕਰਦਾ ਹੈ ਮਹਿਜ਼ ਇਸ ਵਾਸਤੇ ਕਿ ਸੰਸਾਰ ਇਸ ਪੁਲ ਤੋਂ ਲੰਘ ਕੇ ਪਾਰ ਜਾਵੇ। ਤੋ ਕਾਗਜ਼ਾਂ ਦੇ ਉੱਤੇ ਲਿਖੀ ਹੋਈ ਇਹ ਬਾਣੀ ਕਾਗਜ਼ ਤੇ ਸੰਸਾਰ ਦਾ ਹਿੱਸਾ ਨਹੀਂ, ਰੁਮਾਲੇ ਸੰਸਾਰ ਦਾ ਹਿੱਸਾ ਹੈ, ਇਹ ਪਾਲਕੀ ਸਾਹਿਬ ਸੰਸਾਰ ਦਾ ਹਿੱਸਾ ਹੈ, ਇਹ ਬਣਿਆ ਹੋਇਆ ਗੁਰਦੁਆਰਾ ਖਿਮਾ ਕਰਨੀ ਸੰਸਾਰ ਦਾ ਹਿੱਸਾ ਹੈ, ਪਰ ਗੁਰੂ ਦੇ ਸ਼ਬਦ, ਇਹ ਬਾਣੀ, ਇਸ ਦੇ ਜੋ ਆਨੰਦ, ਜੋ ਰਸ, ਅਨਾਹਦ ਨਾਦ ਹੈ, ਕਤਈ ਸੰਸਾਰ ਦਾ ਹਿੱਸਾ ਨਹੀਂ। ਇੰਨੀ ਮਿਹਨਤ ਕਰੋ, ਇਹ ਸਰਗੁਣ ਨਹੀਂ ਹੈ। ਇਹ simran ਕਰਦੇ ਹਾਂ ਪਤਾ ਚੱਲੇਗਾ ਇਹ ਕੋਈ ਸੰਸਾਰ ਦਾ ਹਿੱਸਾ ਨਹੀਂ ਹੈ ਕਿ ਬਾਣੀ ਦੇ ਜੋ ਰਸ ਹੈ, ਬਾਣੀ ਦੇ ਜੋ ਆਨੰਦ ਹੈ, ਬਾਣੀ ਦੇ ਜੋ ਖੇੜਾ ਹੈ, ਜੋ ਨੂਰ ਹੈ, ਜੋ ਚਾਨਣਾ ਹੈ, ਜੋ ਅਨਹਦ ਧੁਨੀ ਹੈ, ਇਹ ਕੋਈ ਸੰਸਾਰ ਦਾ ਹਿੱਸਾ ਨਹੀਂ ਹੈ। ਇਹਦੀ ਸੇਵਾ ਨਹੀਂ ਕਰਨੀ, ਜਪ ਕਰਨਾ ਹੈ, simran ਕਰਨਾ। ਸੰਸਾਰ ਦਾ ਜੋ ਹਿੱਸਾ ਹੈ ਗੁਰੂ ਦਾ, ਉਹਦੀ ਸੇਵਾ, ਪਰ ਜੋ ਨਿਰਗੁਣ ਹੈ ਉਹਦਾ ਤੇ simran ਕਰਨਾ ਹੈ। ਮੈਂ ਦੇਖਿਆ ਸੇਵਾ ਕਰਨ ਦੀ ਜਾਂਚ ਬੰਦੇ ਨੂੰ ਆ ਗਈ ਹੈ, simran ਕਰਨ ਦੀ ਜਾਂਚ ਨਹੀਂ ਆਈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਗੁਰਦੁਆਰਾ ਬਣਾਉਣਾ ਹੈ ਤਾਂ ਬਣਾਉਣ ਲੱਗਿਆਂ ਸੇਵਾ ਚਾਹੀਦੀ, ਬੰਦੇ ਕਰਦੇ ਨੇ, ਚਾਰ ਦਿਨਾਂ 'ਚ ਖੜਾ ਕਰਕੇ ਰੱਖ ਦਿੰਦੇ ਨੇ। ਕਿਧਰੇ ਲੜ ਵੀ ਪੈਣ ਤੇ ਨਵਾਂ ਗੁਰਦੁਆਰਾ ਬਣਦਿਆਂ ਦੇਰ ਨਹੀਂ ਲੱਗਦੀ, ਸੇਵਾ ਤੇ ਇੱਕਦਮ ਕਰਦੇ ਨੇ, ਦੋ ਮਿੰਟਾਂ 'ਚ ਕਰਦੇ ਨੇ। ਪਰ ਮੈਂ ਅਰਜ਼ ਕਰਾਂ, simran ਕਰਨਾ ਬੜਾ ਔਖਾ, ਬਹੁਤ ਔਖਾ। ਕੁਝ ਸੱਜਣ ਕਹਿੰਦੇ ਸਨ ਕਿ ਹਜ਼ਾਰ ਗੁਣਾ ਔਖਾ ਹੈ ਸੇਵਾ ਨਾਲੋਂ simran, ਤੇ ਜੋ ਕੁਝ ਅਨੁਭਵ ਵਿੱਚ ਗੱਲ ਆਈ ਹੈ ਲੱਖਾਂ ਗੁਣਾ ਔਖਾ ਹੈ। ਅੱਠ ਘੰਟੇ ਸੇਵਾ ਕਰਨ ਵਾਲਾ ਮਨੁੱਖ ਅੱਠ ਮਿੰਟ simran ਨਹੀਂ ਕਰ ਸਕਦਾ, ਮੈਂ ਐਸਾ ਦੇਖਿਆ। ਚਾਰ ਚਾਰ ਛੇ ਛੇ ਘੰਟੇ ਸੇਵਾ ਕਰਨ ਵਾਲੇ ਮਨੁੱਖ ਦੋ ਮਿੰਟ simran ਨਹੀਂ ਕਰ ਸਕਣਗੇ। simran ਕੀ, ਬਸ ਸਿਰਫ ਉਸ ਦੀ ਯਾਦ ਤੋਂ ਬਿਨਾਂ ਹੋਰ ਕੁਝ ਨਾ ਰਹੇ, ਤੇ ਉਸ ਦੀ ਯਾਦ ਉਸ ਢੰਗ ਨਾਲ ਰਮੇ, ਜਪ ਜਪ ਜ਼ਰੀਏ ਰਸਨਾ ਵਾਹਿਗੁਰੂ ਵਾਹਿਗੁਰੂ ਉਚਾਰਨ ਕਰੇ, ਕੰਨ ਸੁਣ।
ਔਰ ਕੰਨ ਸੁਣਨ, ਇਸ ਤੋਂ ਬਿਨਾਂ ਹੋਰ ਕੁਝ ਵੀ ਕੰਨ ਨਾ ਸੁਣਨ, ਇਹ simran. ਇਹ ਤੇ ਦੋ ਮਿੰਟ ਵੀ ਨਹੀਂ ਕਰ ਸਕੋਗੇ। ਸੇਵਾ ਬੰਦਾ ਚਾਰ ਘੰਟੇ ਕਰ ਲੈਂਦਾ, ਛੇ ਘੰਟੇ ਕਰ ਲੈਂਦਾ, ਲੰਗਰ ਦੀ ਸੇਵਾ, ਪੰਗਤ ਦੀ ਸੇਵਾ, ਤਰ੍ਹਾਂ ਤਰ੍ਹਾਂ ਦੀ ਸੇਵਾ ਬੰਦਾ ਕਰ ਲੈਂਦਾ। ਸੇਵਾ ਕੋਈ ਔਖੀ ਗੱਲ ਤੇ ਨਹੀਂ। ਮੈਂ ਇਹ ਨਹੀਂ ਕਹਿ ਰਿਹਾ ਕਿ ਸੇਵਾ ਨਹੀਂ ਕਰਨੀ, ਮੈਂ ਇਹ ਕਹਿ ਰਿਹਾ ਕਿ ਸੇਵਾ ਨਾਲੋਂ ਲੱਖਾਂ ਗੁਣਾ ਔਖਾ ਹੈ simran. ਅੱਠ ਘੰਟੇ ਸੇਵਾ ਕਰਨ ਵਾਲਾ ਬੰਦਾ ਦੋ ਮਿੰਟ simran ਨਹੀਂ ਕਰ ਸਕੇਗਾ। ਇਸ ਵਾਸਤੇ ਸੇਵਾਦਾਰ ਤੇ ਬੜੇ ਨੇ Sikh ਜਗਤ ਦੇ, ਖਿਮਾ ਕਰਨੀ, ਬ੍ਰਹਮ ਗਿਆਨੀ ਕੋਈ ਨਹੀਂ, ਭਗਤ ਨਹੀਂ ਪੈਦਾ ਹੋਏ, ਰਸਕ ਨਹੀਂ ਨੇ, ਸੇਵਾਦਾਰ ਬਥੇਰੇ ਸੇਵਾ ਕਰਨ ਵਾਲੇ। ਦਾਨ ਸੇਵਾ ਹੈ, simran ਨਹੀਂ ਹੈ, ਇਹ ਵੀ ਮੈਂ ਅਰਜ਼ ਕਰ ਦਿਆਂ। ਮੈਂ ਤੁਹਾਨੂੰ ਕਥਾ ਸੁਣਾ ਰਿਹਾ, ਅਗਰ ਕਥਾ ਕਰਦਿਆਂ ਹੋਇਆਂ ਮੇਰੇ ਅੰਦਰ ਰੱਬੀ ਯਾਦ ਨਾ ਚਲੇ ਤੇ ਇਹ ਵੀ ਸੇਵਾ ਹੈ, simran ਨਹੀਂ ਹੈ। ਕੀਰਤਨ ਅਗਰ ਕੋਈ ਕਰ ਰਿਹਾ ਹੈ, ਉਸ ਕੀਰਤਨ ਵਿੱਚ ਮਨ ਨਹੀਂ, ਸੇਵਾ ਹੈ, simran ਨਹੀਂ ਹੈ, ਕਤਈ simran ਨਹੀਂ ਹੈ। ਕੀਰਤਨ ਉਸ ਵਕਤ simran ਬਣਦਾ ਹੈ ਜਦ ਕੀਰਤਨ ਦੇ ਵਿੱਚ ਮਨ ਹੋਵੇ, ਵਰਨਾ ਸੇਵਾ ਤੇ ਹੈ, simran ਨਹੀਂ ਹੈ। ਬੈਠੇ ਹੋ ਤੁਸੀਂ ਗੁਰਦੁਆਰੇ ਤੇ ਕੀਰਤਨ ਨੂੰ ਇੱਕ ਰੂਪ ਵਿੱਚ ਨਹੀਂ ਸੁਣਿਆ, ਬੈਠੇ ਹੋ, ਸੇਵਾ ਹੈ, simran ਨਹੀਂ ਹੈ। ਤੇ ਮੈਂ ਫਿਰ ਅਰਜ਼ ਕਰਾਂ, ਸੇਵਾ ਨਾਲ ਕਤਈ ਮਨ ਨਹੀਂ ਪਵਿੱਤਰ ਹੁੰਦਾ, ਚਾਹੇ ਸਾਰੀ ਜ਼ਿੰਦਗੀ ਨਹੀਂ, ਕਈ ਜਨਮ ਵੀ ਬੰਦਾ ਕਰਦਾ ਰਹੇ। ਅਕਸਰ ਮੈਂ ਦੇਖਿਆ ਗੁਰਦੁਆਰਿਆਂ ਦੀ ਸੇਵਾ ਕਰਨ ਵਾਲੇ ਸੇਵਾਦਾਰ ਆਪਸ ਵਿੱਚ ਲੜ ਪੈਂਦੇ ਨੇ, ਆਉਂਦੇ ਤੇ ਸੇਵਾਦਾਰ ਨੇ ਨਾ, ਜੋੜੇ ਝਾੜਨ ਵਾਲੇ ਜੋੜੇ ਮਾਰਨ ਲੱਗ ਪੈਂਦੇ ਨੇ, ਪੁੱਠੇ ਪੈ ਜਾਂਦੇ ਨੇ, ਗੱਲ ਕੁਝ ਹੋਰ ਦੀ ਹੋਰ ਹੋ ਜਾਂਦੀ। ਸੇਵਾ ਨਾਲ ਕੋਈ ਹਿਰਦਾ ਨਹੀਂ ਸ਼ੁੱਧ ਹੁੰਦਾ। ਸਾਰੀ ਜ਼ਿੰਦਗੀ ਇੱਕ ਬੰਦਾ ਗੁਰਦੁਆਰੇ ਦਾ ਪ੍ਰੈਜ਼ੀਡੈਂਟ ਬਣਿਆ ਰਹਿੰਦਾ, ਸਕੱਤਰ ਬਣਿਆ ਰਹਿੰਦਾ, ਸੇਵਾਦਾਰ ਹੈ ਨਾ, ਤਾਂ ਸੇਵਾ ਨਾਲ ਕੋਈ ਹਿਰਦਾ ਸ਼ੁੱਧ ਹੋ ਜਾਂਦਾ ਹੈ। ਖਿਮਾ ਕਰਨੀ, ਅਗਰ simran ਨਹੀਂ ਹੈ ਤਾਂ ਸੇਵਾ ਤੋਂ ਉਲਟਾ ਤਕੱਬੁਰ ਪੈਦਾ ਕਰ ਦੇਗੀ, ਗਰੂਰ ਪੈਦਾ ਕਰ ਦੇਗੀ, ਹੰਕਾਰ ਪੈਦਾ ਕਰ ਦੇਗੀ। ਗੁਣੀ ਗਿਆਨੀਆਂ ਦੇ ਅੰਦਰ ਹੰਕਾਰ ਆ ਜਾਂਦਾ, ਪ੍ਰਬੰਧਕਾਂ ਦੇ ਅੰਦਰ ਹੰਕਾਰ ਆ ਜਾਂਦਾ, ਅਸੀਂ ਸੇਵਾ ਪਏ ਕਰਦੇ ਹਾਂ, ਤਾਂ ਸੇਵਾ ਤੇ ਹੰਕਾਰੀ ਕਰ ਦੇਵੇਗੀ ਅਗਰ simran ਨਹੀਂ ਹੈ। ਮਨ ਦੇ ਵਿੱਚ ਹੰਕਾਰ ਆ ਜਾਏਗਾ। ਜਿਸ ਮਨ ਨੇ simran ਨਾਲ ਸ਼ੁੱਧ ਹੋਣਾ ਸੀ, ਪਵਿੱਤਰ ਹੋਣਾ ਸੀ, ਇਹ ਸੇਵਾ ਕਰਦਿਆਂ ਕਰਦਿਆਂ ਮੈਲਾ ਕਿਉਂ ਹੋ ਗਿਆ? ਖਿਮਾ ਕਰਨੀ, ਸੇਵਾ ਦੇ ਨਾਲ ਹਿਰਦਾ ਸ਼ੁੱਧ ਹੁੰਦਾ ਹੀ ਨਹੀਂ। ਕਿਧਰ ਮੇਰੀ ਗੱਲ ਨੂੰ ਉਲਟਾ ਨਾ ਲੈ ਲੈਣਾ, ਪਰ ਮੈਂ ਇਤਨੀ ਗੱਲ ਤੇ ਸਤਿਗੁਰ ਦੀ ਹਜ਼ੂਰੀ 'ਚ ਦਾਅਵੇ ਨਾਲ ਕਹਿ ਸਕਦਾ ਕਿ ਸੇਵਾ ਨਾਲ ਹਿਰਦਾ ਸ਼ੁੱਧ ਨਹੀਂ ਹੁੰਦਾ, ਸਿਰਫ ਤਨ ਪਵਿੱਤਰ ਹੁੰਦਾ ਹੈ। simran ਨਾਲ ਮਨ ਪਵਿੱਤਰ ਹੁੰਦਾ ਹੈ, ਸੇਵਾ ਨਾਲ ਸਿਰਫ ਤਨ ਪਵਿੱਤਰ ਹੁੰਦਾ ਹੈ, ਹੱਥ ਪੈਰ ਪਵਿੱਤਰ ਹੁੰਦੇ ਨੇ, ਸਰੀਰ ਸਫਲ ਹੁੰਦਾ ਹੈ, ਆਤਮਾ ਨਹੀਂ ਪਵਿੱਤਰ ਹੁੰਦੀ, ਮਨ ਨਹੀਂ ਸ਼ੁੱਧ ਹੁੰਦਾ। ਉਹ ਬੰਦੇ ਮੈਂ ਦੇਖੇ ਨੇ ਗੁਰਦੁਆਰਿਆਂ 'ਚ ਸੇਵਾ ਕਰਨ ਵਾਲੇ, ਲਾਂਗਰੀ ਸਿੰਘ, ਬੜੀ ਕਠਿਨ ਢੰਗ ਨਾਲ ਲੰਗਰ ਬਣਾਉਂਦੇ ਨੇ ਹਿੰਦੁਸਤਾਨ ਦੇ, ਪਰ ਜਿਸ ਢੰਗ ਨਾਲ ਯਾਤਰੂਆਂ ਨਾਲ ਪੇਸ਼ ਆਉਂਦੇ ਨੇ ਤੇ ਟੁੱਟ ਕੇ ਬੋਲਦੇ ਨੇ ਕੌੜੇ ਬਚਨ, ਹੈਰਾਨਗੀ ਹੋ ਗਈ, ਇੰਨੀ ਸੇਵਾ ਪਏ ਕਰਦੇ ਨੇ।
ਇੰਨੀ ਕਰੜੀ ਸੇਵਾ, ਭੱਠਾਂ ਦੇ ਅੱਗੋਂ ਬੈਠੇ ਨੇ, ਇੰਨਾ ਪਸੀਨਾ ਵਗ ਰਿਹਾ, ਗਰਮੀ ਦੇ ਰੋਟੀਆਂ ਪਏ ਪਕਾਉਂਦੇ ਨੇ, ਝਾੜੂ ਪਏ ਦਿੰਦੇ ਨੇ, ਇੱਟਾਂ ਢੋਂਦੇ ਪਏ ਨੇ, ਗਾਰਾ ਪਏ ਢੋਂਦੇ ਨੇ, ਬੜੇ ਬੜੇ ਗੁਰਦੁਆਰੇ ਪਏ ਬਣਦੇ ਨੇ ਔਰ ਸੇਵਾ ਪਏ ਕਰਦੇ ਨੇ ਕਈ। ਉਹਨਾਂ ਦੀ ਸੇਵਾ ਨੂੰ ਦੇਖ ਕੇ ਦੰਗ ਰਹਿ ਜਾਈਦਾ। ਲੇਕਿਨ ਗੁਸਤਾਖੀ ਮਾਫ, ਹਿਰਦੇ ਦੀ ਸ਼ੁੱਧੀ ਬਿਲਕੁਲ ਨਹੀਂ। ਮੈਂ ਬਹੁਤ ਨੇੜੋਂ ਦੇਖਿਆ, ਕੋਈ ਹਿਰਦੇ ਦੀ ਪਵਿੱਤਰਤਾ ਨਹੀਂ, ਕੋਈ ਹਿਰਦੇ ਦੀ ਸ਼ੁੱਧੀ ਨਹੀਂ ਹੈ। ਹਿਰਦੇ ਦੀ ਸ਼ੁੱਧੀ ਹੁੰਦੀ ਹੈ simran ਨਾਲ, simran ਹੈ ਨਹੀਂ, ਸਿਰਫ ਸੇਵਾ ਹੀ ਸੇਵਾ ਹੈ। ਤੋ ਦਾਨ ਵੀ ਸਿਰਫ ਸੇਵਾ ਹੈ। ਅਗਰ simran ਨਾ ਕੀਤਾ ਤਾਂ ਦਾਨ ਨੇ ਵੀ ਹੰਕਾਰੀ ਬਣਾ ਦੇਣਾ ਹੈ। ਬੜੇ ਬੜੇ ਦਾਨੀ ਮਹਾ ਹੰਕਾਰੀ ਮੈਂ ਦੇਖੇ ਨੇ। ਤੀਰਥ ਵਰਤ ਅਰ ਦਾਨ ਕਰ ਮਨ ਮੇ ਧਰੇ ਗੁਮਾਨ, ਨਾਨਕ ਨੇ ਫਲ ਜਾਤ ਤੈ ਜਿਉ ਕੁੰਚਰ ਇਸਨਾਨ। ਸੇਵਾ simran ਦਾ ਇਹ ਧਰਮ ਸੀ ਗੁਰਮਤਿ। ਸੇਵਾ ਕਰਨ ਦੀ ਜਾਚ Sikh ਨੂੰ ਆ ਗਈ, simran ਕਰਨ ਦੀ ਜਾਚ ਨਹੀਂ ਆਈ। ਤਨ ਇਸ ਦਾ ਪਵਿੱਤਰ ਹੋ ਗਿਆ, ਤਨ ਦੀ ਮਹਿਮਾ ਇਸ ਨੇ ਖੱਟ ਲਈ ਹੈ, ਮਨ ਇਸ ਦਾ ਕੋਈ ਸ਼ੁੱਧ ਨਹੀਂ। ਤੇ ਮੈਂ ਫਿਰ ਅਰਜ਼ ਕਰਾਂ, ਮੈਂ ਤੁਹਾਨੂੰ ਕਥਾ ਸੁਣਾ ਰਿਹਾ, ਇਸ ਨਾਲ ਮੇਰਾ ਮਨ ਰਾਜ਼ੀ ਨਹੀਂ। ਇਹ ਕਥਾ ਮੇਰੀ ਮਨ ਦਾ ਹਿੱਸਾ ਨਹੀਂ ਬਣੀ ਤਾਂ ਸੇਵਾ ਹੈ, simran ਨਹੀਂ ਹੈ। ਕੀਰਤਨ ਹੈ, ਜ਼ੋਰ ਨਾਲ ਕੀਤਾ ਜਾ ਰਿਹਾ ਹੈ, ਸਰੀਰ ਦਾ ਜ਼ੋਰ ਲਾਇਆ ਜਾ ਰਿਹਾ ਹੈ, ਗਲੇ ਦਾ ਜ਼ੋਰ ਲਾਇਆ ਜਾ ਰਿਹਾ ਹੈ, ਉਹਦੇ 'ਚ ਮਨ ਨਹੀਂ ਹੈ। ਸੇਵਾ ਹੈ ਤੇ simran ਨਹੀਂ ਹੈ, ਕਤਈ ਨਹੀਂ ਹੈ simran. ਹਿਰਦੇ ਵਿੱਚ ਕਪਟ ਰੱਖ ਕੇ ਵੀ ਕਥਾ ਕੀਤੀ ਜਾ ਸਕਦੀ ਹੈ, ਹਿਰਦੇ 'ਚ ਕ੍ਰੋਧ ਤੇ ਲੋਭ ਰੱਖ ਕੇ ਵੀ ਕੀਰਤਨ ਕੀਤਾ ਜਾ ਸਕਦਾ, ਔਰ ਕੀਰਤਨ ਦੇ ਨਾਲ ਆਪਣਾ ਸੰਬੰਧ ਤੋੜ ਕੇ ਵੀ ਕੀਰਤਨ ਕੀਤਾ ਜਾ ਸਕਦਾ ਹੈ। ਇਸ ਵਾਸਤੇ ਭਗਤ ਕਬੀਰ ਨੂੰ ਕਹਿਣਾ ਪਿਆ ਕਿ ਹੇ ਗਿਆਨੀ, ਤੇਰੇ ਮੂੰਹ ਦੇ ਵਿੱਚ ਗਿਆਨ ਹੈ ਪਰ ਹਿਰਦੇ ਦੇ ਵਿੱਚ ਤੇ ਕਪਟ ਹੈ। ਜਦ ਮੈਂ ਕਬੀਰ ਦੇ ਬਚਨ ਪੜ੍ਹੇ ਤੇ ਪੜ੍ਹ ਕੇ ਦੰਗ ਰਹਿ ਗਿਆ। ਹਿਰਦੇ ਕਪਟ ਮੁਖ ਗਿਆਨੀ, ਝੂਠੇ ਕਹਾਂ ਬਿਲੋਵਤ ਪਾਣੀ, ਕਾਇਆ ਮਾਂਜਸ ਕਵਨ ਗੁਨਾਹ, ਜੋ ਘਟ ਭੀਤਰ ਹੈ ਮਲਨਾ। ਬਈ ਹੈ ਗਿਆਨੀ, ਮੂੰਹ ਦੇ ਵਿੱਚ ਤੇਰੇ ਗਿਆਨ ਹੈ, ਹਿਰਦੇ 'ਚ ਕਪਟ ਹੈ। ਤੂੰ ਗਿਆਨ ਨਾਲ ਕਪਟ ਨਹੀਂ ਗਿਆ, ਗਿਆਨ ਨਾਲ ਹਿਰਦੇ ਦੀ ਸ਼ੁੱਧੀ ਨਹੀਂ ਹੋਈ। ਨਹੀਂ, ਇਹ ਤੇ ਸੇਵਾ ਸੀ, ਤੂੰ ਪੜ੍ਹ ਲਿਆ ਤੇ ਪੜ੍ਹਿਆ ਹੋਇਆ ਸੁਣਾ ਛੱਡਿਆ, ਸੇਵਾ ਹੈ, simran ਨਹੀਂ ਹੈ, ਹਿਰਦਾ ਨਹੀਂ ਸ਼ੁੱਧ ਹੋਇਆ। ਤੂੰ ਸੰਗੀਤ ਦੀਆਂ ਧੁਨਾਂ ਸਿੱਖੀਆਂ ਨੇ, ਗਾ ਕੇ ਸੁਣਾ ਦਿੱਤੀਆਂ ਨੇ, ਸੇਵਾ। ਮੈਂ ਇਹ ਨਹੀਂ ਕਹਿ ਰਿਹਾ ਕਿ ਸੇਵਾ ਦੀ ਨਹੀਂ ਲੋੜ। ਤਨ ਪਵਿੱਤਰ ਹੁੰਦਾ ਹੈ, ਮਨ ਨਹੀਂ ਪਵਿੱਤਰ ਹੁੰਦਾ, ਕਤਈ ਨਹੀਂ ਪਵਿੱਤਰ ਹੁੰਦਾ। ਮਨ ਉਦੋਂ ਪਵਿੱਤਰ ਹੁੰਦਾ ਹੈ ਜਦ ਕੀਰਤਨ ਦੇ ਵਿੱਚ ਮਨ ਜੁੜੇ, ਕੀਰਤਨ simran ਬਣ ਜਾਏ, ਕਥਾ simran ਬਣ ਜਾਏ, ਬਾਣੀ ਜਪ ਬਣ ਜਾਏ। ਬਾਣੀ ਪੜ੍ਹਨਾ ਨਾ ਹੋਵੇ, ਬਾਣੀ ਜਪ ਹੋਵੇ, ਬਾਣੀ simran ਹੋਵੇ, ਫਿਰ ਹਿਰਦੇ ਦੀ ਸ਼ੁੱਧੀ ਹੁੰਦੀ ਹੈ। ਤੇ ਇਹ ਵੀ ਮੈਂ ਅਰਜ਼ ਕਰਦੇ ਹਾਂ, ਦਾਨ ਵੀ ਸੇਵਾ ਹੈ, simran ਨਹੀਂ ਹੈ, ਕਤਈ ਨਹੀਂ ਹੈ। ਲੱਖਾਂ ਨਹੀਂ ਕਰੋੜਾਂ ਦਾ ਦਾਨ ਕਰਨ ਵਾਲੇ ਵੀ ਮਨ ਦੇ ਮੈਲੇ ਵੇਖੇ ਗਏ। ਹਿੰਦੁਸਤਾਨ ਵਿੱਚ ਕੋਈ ਐਸਾ ਤੀਰਥ ਨਹੀਂ ਜਿੱਥੇ ਬਿਰਲੇ ਦਾ ਮੰਦਰ ਨਹੀਂ ਹੈ, ਤੇ ਇੱਕ ਇੱਕ ਮੰਦਰ ਪੰਜਾਹ ਪੰਜਾਹ ਸੱਠ ਸੱਠ ਲੱਖ ਰੁਪਏ ਦਾ ਬਣਿਆ, ਬਲਕਿ ਕਈ ਕਰੋੜਾਂ ਤੋਂ ਵੀ ਵੱਧ ਨੇ ਜਿਹੜੇ ਵੱਡੇ ਵੱਡੇ ਤੀਰਥ ਅਸਥਾਨਾਂ ਦੇ ਉੱਤੇ ਇਹਦੇ ਮੰਦਰ ਬਣੇ ਨੇ। ਅਠਾਹਠ ਤੀਰਥਾਂ ਦੇ ਕੁਝ ਐਸੇ ਤੀਰਥ ਨੇ ਜਿੱਥੇ ਬਿਰਲੇ ਦਾ ਮੰਦਰ ਨਾ ਹੋਵੇ। ਇੰਨੇ ਵੱਡੇ ਵੱਡੇ ਉਸਨੇ ਮੰਦਰ ਬਣਾਏ, ਕਰੋੜਾਂ ਰੁਪਏ ਉਸਨੇ ਖਰਚ ਕੀਤੇ ਨੇ ਮੰਦਰਾਂ ਤੇ। ਤੇ ਹੁਣ ਕਹਿ ਦਈਏ ਬਿਰਲਾ ਜਿਹੜਾ ਕਬੀਰ ਤੋਂ ਅੱਗੇ ਹੈ, ਇਹ ਨਾਮਦੇਵ ਨਾਲੋਂ ਜ਼ਿਆਦਾ ਪਵਿੱਤਰ ਹੈ, ਇਹ ਫਰੀਦ ਨਾਲੋਂ ਬੜਾ ਉੱਚਾ ਹੋਵੇਗਾ, ਕਿਉਂਕਿ ਫਰੀਦ ਨੇ ਤੇ ਇੱਕ ਵੀ ਮਸਜਿਦ ਨਹੀਂ ਬਣਾਈ, ਕਬੀਰ ਨੇ ਤੇ ਇੱਕ ਵੀ ਮੰਦਰ ਨਹੀਂ ਬਣਾਇਆ, ਤੇ ਬਿਰਲੇ ਨੇ ਕਰੋੜਾਂ ਜੋ ਹੈ ਰੁਪਏ ਖਰਚ ਕਰਕੇ ਹਰ ਤੀਰਥ ਦੇ ਉੱਤੇ ਮੰਦਰ ਬਣਾ ਦਿੱਤਾ। ਯਕੀਨ ਜਾਣੋ, ਇਹੋ ਜਿਹੀਆਂ ਦੇ ਬਿਰਲੇ ਕਰੋੜਾਂ ਵੀ ਆ ਜਾਣ ਤੇ ਕਬੀਰ ਦੇ ਚਰਨਾਂ ਦੀ ਖਾਕ ਵੀ ਨਹੀਂ ਹੈ। ਇੰਨੀ ਮੈਂ ਅਰਜ਼ ਕਰਦਾ, ਉਹ ਨਾਮਦੇਵ ਦੇ ਚਰਨਾਂ ਦੀ ਖਾਕ ਵੀ ਨਹੀਂ। ਸਿਰਫ ਦਾਨ ਹੈ, ਸੇਵਾ ਹੈ, simran ਨਹੀਂ ਹੈ। ਹਿਰਦੇ ਦੀ ਸ਼ੁੱਧੀ simran ਨਾਲ ਹੁੰਦੀ ਹੈ, ਸੇਵਾ ਨਾਲ ਨਹੀਂ। ਸਾਡੇ ਵਿੱਚ ਬ੍ਰਹਮ ਗਿਆਨੀਆਂ ਦੀ ਜਿਹੜੀ ਘਾਟ ਪੈ ਗਈ, ਉਹ ਮਹਿਜ਼ ਇਸ ਵਾਸਤੇ ਕਿ ਸੇਵਾ ਕਰਨ ਦੀ ਜਾਚ ਆ ਗਈ ਸਰਗੁਣ ਸਰੂਪ ਦੀ, ਨਿਰਗੁਣ ਬ੍ਰਹਮ ਦਾ simran ਕਰਨ ਦੀ ਜਾਚ ਨਹੀਂ ਆਈ, ਤੇ ਸੇਵਾ ਤੇ ਸਰਗੁਣ ਦੀ ਕਰਨੀ ਪੈ ਗਈ ਜੋ ਦਿਖਾਈ ਦਿੰਦਾ। ਗੁਰੂ ਗ੍ਰੰਥ ਸਾਹਿਬ ਦਾ ਜੋ ਸਰੂਪ ਦਿਖਾਈ ਦਿੰਦਾ, ਇਹਦੀ ਤੇ ਕਰਨੀ ਹੈ ਸੇਵਾ, ਤੇ ਜੋ ਨਹੀਂ ਦਿਖਾਈ ਦਿੰਦਾ ਉਹਦਾ ਤੇ simran ਕਰਨਾ ਹੈ। simran ਕਰਨ ਦੀ ਜਾਚ ਭੁੱਲ ਗਏ। ਇਸ ਵਾਸਤੇ ਪੂਰਨ ਤੌਰ ਤੇ ਸੰਬੰਧ ਜੁੜਨਾ, ਅਨਹਦ ਨਾਦ ਨੂੰ ਸੁਣਨਾ ਤੇ ਪਰਮ ਪ੍ਰਕਾਸ਼ ਨੂੰ ਵੇਖਣਾ ਔਖਾ ਹੋ ਗਿਆ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਸ ਅਗੰਮੀ ਆਰਤੀ ਦਾ ਇੱਥੇ ਜ਼ਿਕਰ ਕਰ ਰਹੇ ਨੇ, ਉਹ ਨਿਰਗੁਣ ਬ੍ਰਹਮ ਦੀ ਆਰਤੀ ਹੈ, ਉਹ ਪੂਰਨ ਬ੍ਰਹਮ ਦੀ ਆਰਤੀ ਹੈ। ਜਗਨਨਾਥ ਦੇ ਪੁਰੀ ਦੇ ਪੰਡਤਾਂ ਨੇ ਨਹੀਂ ਸਮਝੀ ਸੀ। ਮੈਂ ਅਰਜ਼ ਕਰਾਂ, Sikh ਜਗਤ ਨੇ ਵੀ ਨਹੀਂ ਸਮਝੀ, ਸੰਸਾਰ ਨੇ ਵੀ ਨਹੀਂ ਸਮਝੀ। ਸਮਾਂ ਕਾਫੀ ਹੋ ਗਿਆ, ਲਮਕਾਵਾਂ ਨਾ। ਮਹਾਰਾਜ ਕਹਿੰਦੇ ਨੇ, ਸਰਗੁਣ ਸਰੂਪ ਦੇ ਵਿੱਚ ਤੇਰੇ ਅਨੇਕਾਂ ਪੈਰ ਨੇ, ਨਿਰਗੁਣ ਸਰੂਪ ਦੇ ਵਿੱਚ ਇੱਕ ਵੀ ਨਹੀਂ। ਸਰਗੁਣ ਸਰੂਪ ਦੇ ਤੇਰੀਆਂ ਅਨੇਕਾਂ ਨਾਸਕਾਂ ਨੇ, ਤੂੰ ਸੁੰਘਣ ਵਾਲਾ ਹੈ, ਨਿਰਗੁਣ ਦੇ ਵਿੱਚ ਇੱਕ ਵੀ ਨਹੀਂ। ਸਰਗੁਣ ਸਰੂਪ ਦੇ ਤੇਰੀਆਂ ਅਨੇਕਾਂ ਮੂਰਤੀਆਂ ਨੇ ਤੇ ਨਿਰਗੁਣ ਸਰੂਪ ਦੇ ਵਿੱਚ ਤੇਰੀ ਇੱਕ ਵੀ ਮੂਰਤੀ ਕੋਈ ਨਹੀਂ। ਹੇ ਪਰਿਪੂਰਨ Parmatma, ਹਕੀਕਤ ਇਹ ਹੈ ਕਿ ਸਭ ਮੈਂ ਜੋਤ ਜੋਤ ਹੈ ਸੋਏ, ਤਿਸਕੇ ਚਾਨਣ ਸਭ ਮੈਂ ਚਾਨਣ ਹੋਏ। ਤੇਰੀ ਜੋਤ ਸਾਰਿਆਂ ਦੇ ਨਿਰਗੁਣ ਸਰੂਪ ਦੇ ਬਿਰਾਜਮਾਨ ਹੈ, ਤੇਰੇ ਚਾਨਣੇ ਕਰਕੇ ਹੀ ਸਾਰਿਆਂ ਦੇ ਚਾਨਣਾ ਹੈ। ਪਰ ਇਹ ਚਾਨਣਾ ਕਿਵੇਂ ਪ੍ਰਗਟ ਹੋਵੇਗਾ? ਗੁਰ ਸਾਖੀ ਜੋਤ ਪ੍ਰਗਟ ਹੋਏ। ਗੁਰੂ ਦੀ ਜੋਤ ਦੁਆਰਾ ਇਹ ਜੋਤ ਪ੍ਰਗਟ ਹੁੰਦੀ ਹੈ, ਉਂਝ ਨਹੀਂ। ਮੈਂ ਫਿਰ ਅਰਜ਼ ਕਰਾਂ, ਗੁਰੂ ਕੁਝ ਸੰਸਾਰੀ ਹੈ, ਬ੍ਰਿਜ ਦੀ ਤਰ੍ਹਾਂ ਹੈ, ਪੁਲ ਦੀ ਤਰ੍ਹਾਂ। ਗੁਰੂ ਦਾ ਕੁਝ ਹਿੱਸਾ ਸੰਸਾਰੀ ਹੈ, ਵਰਨਾ ਅਸੀਂ ਨਿਰੰਕਾਰ ਤੱਕ ਕਿਸ ਤਰ੍ਹਾਂ ਪਹੁੰਚਾਂਗੇ? ਗੁਰੂ ਨਾਨਕ ਦਾ ਕੁਝ ਹਿੱਸਾ ਸੰਸਾਰੀ, ਉਹਨਾਂ ਦੇ ਬੱਚੇ ਨੇ, ਉਹਨਾਂ ਦੀ ਪਤਨੀ ਹੈ, ਉਹਨਾਂ ਦੇ ਮਾਤਾ ਪਿਤਾ ਨੇ, ਉਹਨਾਂ ਦੀ ਕਾਇਆ ਸੀ, ਸਰੀਰ ਹੈ, ਸੰਸਾਰ ਦਾ ਹਿੱਸਾ ਹੈ। ਗੁਰੂ ਗ੍ਰੰਥ ਸਾਹਿਬ ਦਾ ਕੁਝ ਹਿੱਸਾ ਸੰਸਾਰ ਦਾ ਹਿੱਸਾ ਹੈ ਤੇ ਰੁਮਾਲੇ ਸੰਸਾਰ ਦਾ ਹਿੱਸਾ ਨੇ। ਤੇ ਖਿਮਾ ਕਰਨੀ, ਅੱਖਰ ਇਹੀ ਨੇ, ਹੋਰ ਕੁਝ ਕਹਿ ਨਹੀਂ ਸਕਦਾ। ਕਾਗਜ਼ਾਂ ਦੇ ਉੱਤੇ ਲਿਖੀ ਹੋਈ ਬਾਣੀ ਇਹ ਕਾਗਜ਼ ਸੰਸਾਰ ਦਾ ਹਿੱਸਾ ਨੇ, ਇਹ ਬਣੀ ਹੋਈ ਬੀੜ ਸੰਸਾਰ ਦਾ ਹਿੱਸਾ ਹੈ, ਪਰ ਇਹਦੇ ਉੱਤੇ ਲਿਖੇ ਹੋਏ ਅੱਖਰ ਤੇ ਅੱਖਰਾਂ ਦੇ ਵਿੱਚ ਜਿਹੜੀ ਜੋਤ ਹੈ ਉਹ ਸੰਸਾਰ ਦਾ ਹਿੱਸਾ ਨਹੀਂ ਹੈ, ਕਤਈ ਨਹੀਂ ਹੈ।
ਸਮੂਹ ਸੰਸਾਰ ਉਸ ਦਾ ਕੋਈ ਮੁੱਲ ਵੀ ਨਹੀਂ ਹੈ। ਅਮੁੱਲ ਵਸਤੂ, ਅਮੁੱਲ ਖਜ਼ਾਨਾ, ਅਮੁੱਲ ਇਹ ਚੀਜ਼। ਤੋ ਸਾਹਿਬ ਇੱਥੇ ਕਹਿੰਦੇ ਨੇ ਤੇਰੇ ਚਾਨਣੇ ਕਰਕੇ ਸਾਰਿਆਂ ਦੇ ਚਾਨਣਾ ਹੈ, ਪਰ ਉਹ ਪਰਮ ਜੋਤੀ ਪ੍ਰਗਟ ਆਉਂਦੀ ਹੈ ਗੁਰੂ ਦੀ ਜੋਤ ਦੁਆਰਾ। ਤੇ ਗੁਰੂ ਦੀ ਜੋਤ ਕੀ ਹੈ? ਗੁਰੂ ਦਾ ਸ਼ਬਦ ਗੁਰੂ ਦੀ ਜੋਤ ਹੈ। ਇਹਦੇ ਜਪਣ ਨਾਲ ਉਹ ਜੋਤ ਪ੍ਰਗਟ ਹੁੰਦੀ ਹੈ। ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੇ ਸੋ ਆਰਤੀ ਹੋਏ। ਵਾਸਤਵਿਕ ਆਰਤੀ ਕੀ ਹੈ? ਜੋ ਕੁਝ ਹੋ ਰਿਹਾ ਹੈ Parmatma ਦੀ ਰਜ਼ਾ 'ਚ ਹੋ ਰਿਹਾ ਹੈ, ਤੇ ਤੈਨੂੰ ਉਸ ਦੀ ਰਜ਼ਾ ਚੰਗੀ ਲੱਗ ਜਾਏ ਤੂੰ ਆਰਤੀ ਕਰ ਲੈ। ਆਰਤੀ ਕੀਤੀ ਹੈ ਤੇ ਜੋ ਕੁਝ ਹੋਇਆ ਹੈ ਕਬੂਲ ਨਹੀਂ, ਪ੍ਰਵਾਨ ਨਹੀਂ, ਕੋਈ ਆਰਤੀ ਨਹੀਂ। ਜੋ ਹੋਆ ਹੋਵਤ ਸੋ ਜਾਣੇ, ਜੋ ਕੁਝ ਹੋ ਗਿਆ ਹੈ ਹੋਣਾ ਹੀ ਸੀ, ਕਬੂਲ ਕਰ ਲੈ, ਪ੍ਰਵਾਨ ਕਰ ਲੈ, ਆਰਤੀ ਹੋ ਗਈ। ਜੋ ਕੁਝ ਹੋਇਆ ਹੋਣਾ ਹੀ ਸੀ, ਉਹਦੀ ਰਜ਼ਾ ਸੀ, ਕਬੂਲ ਕਰ ਲੈ, ਪ੍ਰਵਾਨ ਕਰ ਲੈ, ਆਰਤੀ ਹੋ ਗਈ ਹੈ। ਥਾਲ ਘੁਮਾ ਰਹੇ ਹੈ, ਦੀਵੇ ਘੁਮਾ ਰਹੇ ਹੈ, ਤਰ੍ਹਾਂ ਤਰ੍ਹਾਂ ਦੇ ਅਰਚਨ ਬੰਦਨ ਕਰ ਰਹੇ ਹੈ, ਰਜ਼ਾ ਕਬੂਲ ਨਹੀਂ, ਹੋਣੀ ਕਬੂਲ ਨਹੀਂ, ਰਜ਼ਾ ਕਬੂਲ ਨਹੀਂ, ਕੋਈ ਆਰਤੀ ਨਹੀਂ। ਤੋ ਜੋ ਕੁਝ ਹੋ ਰਿਹਾ ਹੈ ਉਹਦੀ ਰਜ਼ਾ ਵਿੱਚ ਹੋ ਰਿਹਾ ਹੈ ਔਰ ਉਹ ਕਬੂਲ ਹੋ ਜਾਏ, ਪ੍ਰਵਾਨ ਹੋ ਜਾਏ, ਤਾਂ ਆਰਤੀ ਹੋ ਗਈ। ਹਰ ਚਰਨ ਕਮਲ ਮਕਰੰਦ ਲੋਭਿਤ ਮਨੋ, ਅਨ ਦਿਨੋ ਮੋਹ ਆਈ ਪਿਆਸਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ, ਹੇ ਪਰਿਪੂਰਨ Parmatma, ਤੇਰੇ ਚਰਨ ਕਮਲ ਨੇ, ਔਰ ਐਸੇ ਕਮਲ ਜੋ ਕਮਲ ਦਾ ਮਕਰੰਦ ਵਿਚਕਾਰਲਾ ਹਿੱਸਾ ਕੋਮਲ, ਜਿਸ ਦੇ ਸੁਗੰਧੀ ਤੇ ਰਸ ਹੁੰਦਾ। ਭਾਵ ਹੇ ਪ੍ਰਭੂ, ਤੇਰੇ ਗੁਣ ਕਮਲ ਸਮਾਨ ਨੇ, ਮਕਰੰਦ ਸਮਾਨ ਨੇ, ਉਹਦੇ ਚ ਰਸ ਹੈ, ਆਨੰਦ ਹੈ ਤੇਰੇ ਸਰੂਪ ਦੇ ਚ, ਤੇ ਮੇਰੇ ਮਨ ਦੇ ਚ ਪਿਆਸ ਜਾਗੀ ਹੈ, ਲੋਭ ਜਾਗਿਆ, ਅਨੰਤ ਲੋਭ ਜਾਗਿਆ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਇੱਕ ਥਾਂ ਤੇ ਫਰਮਾਨ ਕਰਦੇ ਨੇ ਕਿ ਕੰਨ ਇਤਨੇ ਲੋਭੀ ਹੋ ਗਏ ਨੇ ਕਿ ਕੋਟ ਕਰਨ ਦੀਜੇ ਪ੍ਰਭ ਸੁਆਮੀ, ਹਰ ਜਸ ਸੁਣੀਏ ਅਬਨਾਸੀ RAM। ਹੇ ਅਕਾਲ ਪੁਰਖ, ਤੂੰ ਦੋ ਹੀ ਕੰਨ ਦਿੱਤੇ ਨੇ ਕਰੋੜਾਂ ਦੇ, ਤਾਂ ਕਿ ਮੈਂ ਤੇਰੀ ਸਿਫਤ ਸੁਣਦਾ ਰਵਾਂ, ਸੁਣਦਾ ਰਵਾਂ। ਸਰਵਨ ਦਰਿਦਰੀ ਸੁਣ ਅੰਮ੍ਰਿਤ ਬਚਨ ਪ੍ਰੇ, ਅਚਵਤ ਸੁਰਤ ਪਿਆਸ ਨਾ ਮਿਟਾਈ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਮੈਂ ਬੜਾ ਦਲਿੱਦਰੀ ਹਾਂ, ਬੜਾ ਲੋਭੀ ਹਾਂ, ਤੇਰਾ ਜਸ ਸੁਣਦਾ ਸੁਣਦਾ ਰੱਜਦਾ ਹੀ ਨਹੀਂ। ਜਿਵੇਂ ਲੋਭੀ ਧਨ ਤੋਂ ਨਹੀਂ ਰੱਜਦਾ, ਮੈਂ ਸੁਣਦਿਆਂ ਸੁਣਦਿਆਂ ਨਹੀਂ ਰੱਜਦਾ। ਇਹ ਕੰਨ ਮੇਰੇ ਇੰਨੇ ਲੋਭੀ ਨੇ, ਇਹ ਕੰਨ ਮੇਰੇ ਇਤਨੇ ਦਲਿੱਦਰੀ ਹੋ ਗਏ ਨੇ। ਤੋ ਸਾਹਿਬ ਕਹਿੰਦੇ ਨੇ ਤੇਰੇ ਚਰਨ ਕਮਲਾਂ ਦਾ ਮੈਂ ਲੋਭੀ ਹਾਂ, ਲੋਭਿਤ ਮਨੋ, ਮੇਰਾ ਮਨ ਲੋਭੀ ਹੋ ਗਿਆ ਤੇਰੇ ਰਸ ਦਾ, ਤੇਰੇ ਗੁਣਾਂ ਦਾ। ਦਿਨ ਰਾਤ ਤੇਰੇ ਨਾਮ ਦੀ ਪਿਆਸ ਹੈ, ਤੇਰੇ ਦਰਸ਼ਨ ਦੀ ਪਿਆਸ ਹੈ। ਕਿਰਪਾ ਜਲ ਦੇ ਨਾਨਕ ਸਾਰੰਗ ਕੋ, ਹੋਏ ਜਾਤੇ ਤੇਰੇ ਨਾਇ ਵਾਸਾ। ਕਿਰਪਾ ਕਰ, ਬਖਸ਼ਿਸ਼ ਕਰ, ਰਹਿਮਤ ਕਰ, ਨਾਨਕ ਭਗਤੀਏ ਨੂੰ ਆਪਣੇ ਨਾਮ ਦਾ ਜਲ ਦੇ, ਤਾਂ ਕਿ ਤੇਰੇ ਨਾਮ ਦੇ ਤੇਰੇ ਚਰਨ ਕਮਲਾਂ ਵਿੱਚ ਵਾਸਾ ਹੋਵੇ। ਸਮਾਂ ਕਾਫੀ ਹੋ ਗਿਆ, ਤੁੱਛ ਬੁੱਧੀ ਅਨੁਸਾਰ ਜੋ ਵਿਚਾਰ ਤੁਹਾਡੇ ਸਾਹਮਣੇ ਰੱਖੀ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮੇਰਾ ਵਰਤਾਵਨ ਕਿ ਸਾਨੂੰ ਸਰਗੁਣ ਸੰਸਾਰ ਦੀ ਸੇਵਾ ਕਰਨ ਦੀ ਜਾਚ ਆ ਜਾਏ, ਨਿਰੰਕਾਰ ਦਾ simran ਕਰਨ ਦੀ ਜਾਚ ਆ ਜਾਏ, ਤਨ ਵੀ ਪਾਵਨ ਹੋ ਜਾਏ ਤੇ ਮਨ ਵੀ ਪਾਵਨ ਹੋ ਜਾਏ। ਤੇ ਜਿਸ ਦਿਨ ਤਨ ਤੇ ਮਨ ਪਾਵਨ ਹੁੰਦਾ ਹੈ, ਸਹੀ ਮਾਇਨਿਆਂ ਵਿੱਚ ਪ੍ਰਭੂ ਦੀ ਜੋਤ ਉਸੇ ਦਿਨ ਝਲਕਦੀ ਹੈ। ਉਹੀ ਬੰਦਾ ਫਿਰ ਅਨਹਦ ਨਾਦ ਸੁਣਦਾ ਹੈ ਤੇ ਪਰਮ ਪ੍ਰਕਾਸ਼ ਵੇਖ ਲੈਂਦਾ ਹੈ। ਸਤਿਗੁਰੂ ਇਸ ਜੀਵਨ ਦੇ ਅੰਤ ਤੋਂ ਪਹਿਲੇ ਬੇਅੰਤ ਨਾਲ ਜੋੜਨ ਤਾਂ ਕਿ ਜੀਵਨ ਯਾਤਰਾ ਸਫਲ ਹੋਵੇ। ਭੁੱਲ ਚੁੱਕ ਦੀ ਖਿਮਾ, ਗੱਜ ਵੱਜ ਕੇ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਰਾਗ ਗੌੜੀ ਪੂਰਬੀ ਮਹੱਲਾ ਚੌਥਾ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾਹੇ। ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਓ ਮੰਡਲ ਮੰਡਾ ਹੈ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾਹੇ। ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਓ ਮੰਡਲ ਮੰਡਾ ਹੈ। ਕਰ ਸਾਧੂ ਅੰਜੁਲੀ ਪੁਨ ਵੱਡਾ ਹੈ, ਕਰ ਡੰਡੋਤ ਪੁਨ ਵੱਡਾ ਹੈ। ਰਹਾਉ। ਸਾਕਤ ਹਰ ਰਸ ਸਾਦ ਨ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਜਿਉ ਜਿਉ ਚਲੇ ਚੁਭੈ ਦੁਖ ਪਾਵੇ, ਜਮ ਕਾਲ ਸਹੇ ਸਿਰ ਡੰਡਾ ਹੈ। ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਉ ਖੰਡਾ ਹੈ। ਅਬਿਨਾਸੀ ਪੁਰਖ ਪਾਇਆ ਪਰਮੇਸ਼ੁਰ, ਬਹੁ ਸੋਭ ਖੰਡ ਬ੍ਰਹਮੰਡਾ ਹੈ।
ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵਡ ਵੱਡਾ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੈ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵਡ ਵੱਡਾ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੈ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਸਿਲਸਿਲਾਵਾਰ ਸ੍ਰੀ ਸੋਹਿਲੇ ਜੀ ਦੀ ਵਿਚਾਰ ਆਪ ਸਰਵਨ ਕਰ ਰਹੇ ਹੋ, ਜਿਹੜੀ ਬਾਣੀ Sikh ਜਗਤ ਦੇ ਕੀਰਤਨ ਸੋਹਿਲੇ ਕਰਕੇ ਪ੍ਰਚਲਿਤ ਹੈ। ਵਾਸਤਵਿਕ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਇਸ ਬਾਣੀ ਦਾ ਨਾਮ ਸੋਹਿਲਾ ਹੈ। ਖੁਸ਼ੀ ਦੇ ਗੀਤ, ਪ੍ਰਭੂ ਦੇ ਮਿਲਣ ਦੇ ਗੀਤ, ਸੋਹਿਲਾ। ਕੱਲ ਤੱਕ ਆਪ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪਾਵਨ ਪਵਿੱਤਰ ਵਾਕ, ਜਿਸ ਵਿੱਚ ਆਰਤੀ ਦਾ ਜ਼ਿਕਰ ਹੈ, ਉਹਦੇ ਅੱਖਰੀ ਅਰਥ ਤੇ ਭਾਵ ਅਰਥ ਸਰਵਨ ਕੀਤੇ। ਆਰਤੀ ਦੇ ਸਤਿਗੁਰ ਨੇ ਵਿਸ਼ੇਸ਼ ਜਿਸ ਵਿਸ਼ੇ ਤੇ ਜ਼ੋਰ ਦਿੱਤਾ ਉਹ ਇਹ ਕਿ ਹੇ ਪ੍ਰਭੂ, ਤੂੰ ਨਿਰਗੁਣ ਵੀ ਹੈ, ਤੂੰ ਸਰਗੁਣ ਵੀ ਹੈ, ਤੂੰ ਸੂਖਸ਼ਮ ਵੀ ਹੈ, ਤੂੰ ਅਸਥੂਲ ਵੀ ਹੈ। ਤੇ ਜਦ ਦੋਵੇਂ ਰੂਪ ਤੇਰੇ ਨੇ ਤਾਂ ਫਿਰ ਦੋਹਾਂ ਨਾਲ ਜੁੜਨਾ ਹੈ, ਸਰਗੁਣ ਨਾਲ ਵੀ ਔਰ ਨਿਰਗੁਣ ਨਾਲ ਵੀ, ਇਕਾਗਰਤਾ ਪ੍ਰਦਾਨ ਕਰਨੀ। ਨਿਰਗੁਣ ਨਾਲ ਜੁੜਨ ਦਾ ਵਸੀਲਾ simran ਹੈ, ਸਰਗੁਣ ਨਾਲ ਜੁੜਨ ਦਾ ਵਸੀਲਾ ਸੇਵਾ ਹੈ। ਸਰਗੁਣ ਜੋ ਦਿਖਾਈ ਦੇ ਰਿਹਾ ਹੈ, ਸਰਗੁਣ ਜਿਸ ਨੂੰ ਇਹ ਅੱਖ ਵੇਖ ਲੈਂਦੀ ਹੈ, ਨਿਰਗੁਣ ਜਿਹਨੂੰ ਅੱਖ ਵੇਖ ਨਹੀਂ ਸਕਦੀ, ਜਿਹਨੂੰ ਸਾਹਿਬਾਂ ਨੇ ਕਹਿ ਦਿੱਤਾ ਲੱਖ ਵੀ ਕੋਸ਼ਿਸ਼ ਕਰੀਏ ਇਸ ਅੱਖ ਨਾਲ ਨਹੀਂ ਦਿਖਾਈ ਦੇਗਾ। ਨਾਨਕ ਸੇ ਅੱਖਣੀਆਂ ਬੇਅੰਤ ਜਿਨੀ ਦਿਸੰਦੋ ਮਾਂ ਪਿਰੀ। ਉਹ ਪ੍ਰਭੂ ਜਿਸ ਤਰ੍ਹਾਂ ਦਿਖਾਈ ਦਿੰਦਾ ਹੈ ਉਹ ਇਹ ਅੱਖ ਨਹੀਂ, ਉਹ ਅਨੁਭਵ ਪ੍ਰਕਾਸ਼ ਹੈ।